ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾਉਣੀ ਆ ਕਿ ਜਿਹੜਾ ਨੁਕਸਾਨ ਜਿਹੜਾ ਹੜ੍ਹਾਂ ਨੇ ਕਾਫੀ ਕੀਤਾ ਆ ਤੇ ਕੁਛ ਜਿਹੜਾ ਵਾ ਕਿਸੇ ਵੀਰ ਦੀ ਮਦਦ ਜਿਹੜੀ ਕੀਤੀ ਜਾਵੇ, ਜੇ ਕੋਈ ਸਹੀ ਤਰ੍ਹਾਂ ਕੋਈ ਵੀਰ ਮਿਹਨਤ ਕਰਦਾ ਵਾ ਤੇ ਉਹਦੇ ਨਾਲ ਵੀ ਜਦੋਂ ਕੁਦਰਤੀ ਮਾਰ ਜ਼ਿਆਦੀ ਹੋ ਜਾਏ ਤੇ ਉਹ ਫਿਰ ਜ਼ਿਆਦਾ ਕਈ ਕਰਜ਼ੇ ਥੱਲੇ ਕੋਈ ਨੱਪਿਆ ਜਾਵੇ ਤੇ ਆਪਾਂ ਨੂੰ ਜਿਹੜੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਤੇ ਆਪਾਂ ਮੰਗੂ ਵੀਰ ਕੋਲ ਅੱਜ ਆਏ ਆ, ਹਾਲ ਚਾਲ ਪੁੱਛਣ ਆਏ ਤੇ ਜਿਹੜੀ ਸਥਿਤੀ ਵੇਖੀ ਤੇ ਸਥਿਤੀ ਜਿਹੜੀ ਆ ਕੁਛ ਠੀਕ ਨਹੀਂ ਲੱਗੀ ਤੇ ਫਿਰ ਇਹੀ ਸੋਚਿਆ ਵੀ ਵੀਡੀਓ ਪਾਈ ਜਾਵੇ ਤੇ ਜਿੰਨੀ ਵੱਧ ਤੋਂ ਵੱਧ ਹੋ ਸਕਦਾ ਵਾ ਮਦਦ ਕੀਤੀ ਜਾਵੇ। ਮੰਗੂ ਵੀਰ ਨੂੰ ਵੈਸੇ ਬਹੁਤੇ ਵੀਰ ਜਾਣਦੇ ਹੀ ਆ, ਵੀਡੀਓ ਵੀਰ ਜੀ ਹੁਣਾਂ ਦੀਆਂ ਪਹਿਲਾਂ ਵੀ ਆਪਾਂ ਪਾਈ ਦੀਆਂ ਵਾ ਤੇ ਅੱਜ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਸਾਰੀ ਫਸਲ ਵੀ ਖਰਾਬ ਹੋ ਗਈ ਆ, ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਜੋ ਚਾਰਾ ਤੂੜੀ ਸਭ ਕੁਝ ਜਿਹੜਾ ਵਾ ਖਤਮ ਹੋ ਗਿਆ ਵਾ। ਤੇ ਬਾਕੀ ਪਿੰਡ ਵਾਲੇ ਵੀਰ ਵੀ ਜਿਹੜੇ ਨਾਲ ਵੀਰ ਦਾ ਸਾਥ ਦੇਂਦੇ ਆ। ਵੀਡੀਓ ਐਂਡ ਤੱਕ ਵੇਖਿਓ। ਇਹ ਆ ਵੀ ਜ਼ਰੂਰ ਜਿਹੜੇ ਗਾਂਹ ਦੀ ਗਾਂਹ ਜਿਹੜਾ ਵਾ ਪਹੁੰਚਾਈ ਜਾਵੇ ਕਿ ਜਿਹੜਾ ਵੀਰ ਦੀ ਮਦਦ ਹੋ ਸਕੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਥੋਬਾ ਮੰਗੂ, ਇਹਦੇ ਕੋਲ 2.5 ਤੋਂ 3 ਕਿੱਲੇ ਜ਼ਮੀਨ ਆ।
ਅੱਛਾ ਜੀ।
ਜਿਹੜੀ ਸਾਰੀ ਡੁੱਬੀ ਆ।
ਅੱਛਾ।
ਤੇ ਨੁਕਸਾਨ ਤੇ ਫਸਲ ਦਾ, ਝੋਨੇ ਦਾ ਤੇ ਪੂਰਾ ਨੁਕਸਾਨ ਹੋ ਗਿਆ ਵਾ।
ਹਾਂਜੀ।
ਅਜੇ ਵੀ 6-6, 7-7 ਫੁੱਟ ਪਾਣੀ ਆ।
ਅਜੇ ਵੀ ਪਾਣੀ ਬਹੁਤ ਜ਼ਿਆਦਾ ਵਾ, ਹਨਾ?
ਤੇ ਕਣਕ ਬੀਜਣ ਦੀ ਕੋਈ ਆਸ ਨਹੀਂ ਆ।
ਹਾਂਜੀ।
ਤੇ ਵੀਰ ਨੇ ਪਹਿਲਾਂ 6-7 ਮਹੀਨੇ ਵਿਆਹ ਵੀ ਕੀਤਾ ਭੈਣ ਦਾ।
ਠੀਕ ਹੈ।
ਛੋਟਾ ਕਿਸਾਨ ਆ, ਲਿਮਟ ਵੀ ਹੈਗੀ 6-7 ਲੱਖ ਦੀ।
ਠੀਕ ਹੈ।
ਕਰਜ਼ੇ ਥੱਲੇ ਪੂਰਾ ਦੱਬਿਆ, ਮਿਹਨਤ ਵਿਚਾਰਾ ਕਰਦਾ, ਪਰ ਹੁਣ ਕੀ ਇਹੋ ਜਿਹੇ ਸਮਿਆਂ 'ਚ ਮਿਹਨਤ ਵੀ ਕੀ ਕਰ ਲੈਣੀ ਆ।
ਤੇ ਪਿਤਾ ਜੀ ਵੀ ਹੈ ਨਹੀਂ ਆ।
ਡੈਥ ਹੋ ਗਈ ਆ।
ਤੇ ਇੱਕ ਵੀਰ ਜੀ ਹੁਣਾਂ ਦੇ ਭਰਾ, ਉਹਨਾਂ ਦਾ ਵੀ ਪਿੱਛੇ ਜਿਹੇ ਆਪਰੇਸ਼ਨ ਹੋਇਆ ਸੀ ਕੰਨ ਦਾ, ਹਨਾ?
4-5 ਸਾਲ।
ਤੇ ਕਾਫੀ ਮਤਲਬ ਚੀਜ਼ਾਂ ਸਾਰੇ ਪਾਸਿਓਂ ਜਿਸ ਤਰ੍ਹਾਂ ਕੁਦਰਤ ਦੀ।
ਵਿਚਾਰੇ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ।
ਹਾਂਜੀ।
ਹੋਰ ਭੈਣ ਭਰਾ ਜਿੰਨੇ ਵੀ ਹੋ ਸਕੇ ਇਹਦੀ ਮਦਦ ਕਰਨ।
ਠੀਕ ਹੈ।
ਜਿੰਨਾ ਵੀ ਥੋੜਾ ਬਹੁਤਾ, ਜਿੰਨਾ ਵੀ ਕੋਈ ਜਿੰਨੇ ਜੋਗਾ ਕੋਈ 100, 200, 500, 10, ਜਿੰਨੇ ਵੀ ਕੋਈ ਕਰ ਸਕਦਾ, ਚਲੋ ਮਦਦ ਕੀਤੀ ਜਾਏ।
ਤੇ ਉਂਝ ਪਿੰਡ 'ਚ ਵੀਰ ਜੀ ਹੁਣਾਂ ਦਾ ਵਿਵਹਾਰ ਕਿੱਦਾਂ, ਓਕੇ ਆ ਸਭ?
ਕੋਈ ਨਸ਼ਾ ਨਹੀਂ ਗਾ, ਕੋਈ ਗੱਲ ਨਹੀਂ ਬਾਤ ਨਹੀਂ, ਕਿਸੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ ਗਾ।
ਅੱਛਾ।
ਹਾਂ, ਆਪਣੀ ਮਿਹਨਤ ਕਰਦਾ।
ਇਹ ਆ ਵੀ ਆਪਣੀ ਮਿਹਨਤ ਕਰਦੇ ਆ ਤੇ ਚਲੋ ਜਿੰਨਾ ਆਪਣਾ ਮਤਲਬ ਵਧੀਆ ਗੁਜ਼ਾਰਾ ਵਜ਼ਾਰਾ ਘਰ ਦਾ ਕਰਦੇ ਸੀ।
ਰੱਬ ਦੀ ਮਾਰ ਪੈਣ ਕਰਕੇ ਉੱਠਿਆ ਨਹੀਂ ਜਾਣ ਡਿਆ ਵਿਚਾਰੇ ਕੋਲ।
ਹਾਂਜੀ।
ਚਾਰਾ ਤੇ ਬੜਾ ਮਾਰਦਾ।
ਹਾਂਜੀ।
ਹੁਣ ਬੱਚਾ ਹੈਗਾ ਉਹ ਮੁੜ ਕੇ ਜੇ ਹੁਣ ਮੱਤ ਹੋ ਗਈ, ਕਰਜ਼ਾ ਕੁਰਜ਼ਾ ਲੱਥ ਗਿਆ, ਚਲੋ ਠੀਕ ਆ, ਨਾ ਲੱਥਾ ਤੇ ਕੋਈ ਨਸ਼ੇ ਨੁਸ਼ੇ ਵੱਲ ਜਾਊ, ਫਿਰ ਮੁਸ਼ਕਲ ਹੋ ਜਾਂਦੀ ਆ।
ਹਾਂਜੀ, ਹਾਂਜੀ।
ਹੁਣ ਹੀ ਵੀਰ ਦੀ ਮਦਦ ਕੀਤੀ ਆ ਥੋੜੀ ਬਹੁਤੀ, ਚਲੋ ਚੰਗੀ ਗੱਲ ਆ।
ਇਹ ਆ ਵੀ ਇਹ ਵੀ ਜਿਹੜੀ ਸੇਵਾ ਆ ਕਿ ਜਿਹੜਾ ਕਿਸੇ ਨੂੰ ਚੁੱਕਣਾ ਵੀ ਹੁਣ ਕੁਦਰਤੀ ਮੁਸੀਬਤ ਆਈ ਆ ਤੇ ਵੀਰ ਜਿਹੜਾ ਅਸੀਂ ਵੀ ਚਲੋ ਸ਼ੁਰੂ ਤੋਂ ਜਾਣਦੇ ਆ ਵੀ ਆਪਣੀ ਮਿਹਨਤ ਕਰਦੇ ਆ ਤੇ ਹਰ ਕਿਸੇ ਦੀ ਇੱਜ਼ਤ ਕਰਦੇ ਆ, ਨਾ ਕਿਸੇ ਨੂੰ ਕਦੀ ਮਾੜਾ।
ਪੈਸੇ ਪਾਉਣ ਵਾਲਾ ਹਿਸਾਬ ਆ, ਗੁਰੂ ਘਰ ਦੀ ਗੋਲਕ ਹੀ ਆ ਹਿਸਾਬ।
ਹਾਂਜੀ, ਹਾਂਜੀ, ਹਾਂਜੀ।
ਬੰਦਾ ਵਿਚਾਰਾ ਤੇ।
ਹਾਂਜੀ। ਤੇ ਵੀਰ ਜੀ, ਤੁਸੀਂ ਫਿਰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਸੇ ਸਬੰਧ ਚ ਆਏ ਵੀ ਬੱਚਾ ਵਾ, ਛੋਟਾ ਵਾ, ਆਪਣਾ ਕਰਜ਼ੇ ਥੱਲੇ ਦੱਬਿਆ ਵਾ।
ਹਾਂਜੀ।
ਜ਼ਮੀਨ ਮਾਰੀ ਗਈ ਆ, ਗਾਂਹ ਕਣਕ ਦੀ ਆਸ ਨਹੀਂ ਗੀ।
ਹਾਂਜੀ।
ਤੇ ਜਿੰਨੇ ਜੋਗੇ ਭੈਣ ਭਰਾ ਆ, ਸਾਰੇ ਜਣੇ ਇਹਦੀ ਮਦਦ ਕੀਤੀ ਜਾਵੇ।
ਆਪਾਂ ਹੁਣ ਇੱਕ ਵਾਰੀ ਸਾਰੀ ਜ਼ਮੀਨ ਵੀ ਦਿਖਾਉਂਦੇ ਆ।
ਹਾਂਜੀ।
ਫਿਰ ਆਪਾਂ ਡਿਟੇਲ ਸਾਰੀ ਦੱਸਦੇ ਆ ਵੀ ਕਿੱਦਾਂ ਆਪਾਂ ਵੀਰ ਦੀ ਮਦਦ ਕਰਨੀ ਆ, ਵੀ ਸਾਰੀ ਦੱਸਦੇ ਆ। ਤੇ ਆ ਤੇ ਪੈਲੀ 'ਚ ਤੇ ਪਾਣੀ ਹੁਣ ਵੀ ਬੜਾ ਆ ਹਨਾ।
ਹੁਣ ਅਜੇ ਵੀ 7 ਫੁੱਟ
ਇੱਕ ਵਾਰੀ ਦਿਖਾਈਏ ਨਾ, ਗਾਂਹ ਹੋ ਕੇ ਦਿਖਾਉਂਦੇ ਆ। ਜਿੱਦਾਂ ਆਹ ਇੱਕ ਪਾਸੇ ਨਹਿਰ ਆ ਤੇ ਇੱਕ ਪਾਸੇ ਦਰਿਆ ਆ ਹਨਾ।
ਹਾਂਜੀ।
ਤੇ ਜਿਸ ਤਰ੍ਹਾਂ ਨਹਿਰ ਆਪਾਂ ਹਜੇ ਵੀ ਦੇਖ ਸਕਦੇ, ਇੱਥੋਂ 7-7 ਫੁੱਟ ਉੱਚੀ ਆ ਉੱਥੋਂ ਕੁ। ਤੇ ਤੁਸੀਂ ਦੱਸਣ ਦੇ ਵੀ ਨਹਿਰ ਦੇ ਉੱਤੋਂ ਦੀ ਪਾਣੀ ਜਿਹੜਾ ਵਗ ਗਿਆ।
ਉੱਤੋਂ ਦੀ ਪਾਣੀ, ਉੱਤੋਂ ਦੀ 5-5 ਫੁੱਟ ਹੀ ਪਰੜੀ ਤੇ ਪਾਣੀ ਜੀ।
ਤੇ ਆਹੋ, ਤੇ ਉਹ ਉੱਤੋਂ ਦੀ ਵਗ ਗਿਆ ਸੀ ਪਾਣੀ ਹਨਾ।
ਆਹ ਕਿੰਨੀ ਉੱਚੀ ਪਰੜੀ ਹੈ, ਉੱਤੋਂ ਦੀ ਵਗ ਗਿਆ। ਹਾਂਜੀ, ਆਹ ਵੇਖੋ, ਅਜੇ ਵੀ 7 ਫੁੱਟ ਹੋਣਾ ਪਾਣੀ, 6, 6.5, 7 ਫੁੱਟ।
ਤੇ ਆਹ ਪੈਲੀ ਆ ਤੇ ਆਹ ਡੰਡਾ ਜਿਹੜਾ ਵਿੱਚ ਆਹ ਦੇਖ ਸਕਦੇ ਜੇ, ਇੱਕ ਵਾਰੀ ਡੰਡਾ ਕੱਢ ਦਿਓ ਬਾਹਰ ਹੁਣ।
ਆਹ 7 ਫੁੱਟ ਪਾਣੀ ਹੋਣਾ ਥੋੜਾ ਬਹੁਤਾ ਭਾਵੇਂ।
ਆਹ ਦੇਖ ਸਕਦੇ ਜੇ, ਮੰਗੂ ਵੀਰ ਦੇ ਲਾਗੇ ਖਿਲਾਰ ਦਿਓ, ਇੱਕ ਵਾਰੀ ਪਤਾ ਲੱਗ ਜਾਏ ਵੀ।
ਇੱਥੋਂ ਤੱਕ ਲਓ ਜੀ।
ਆਹ ਦੇਖ ਸਕਦੇ ਜਿੱਦਾਂ ਆਪਣਾ ਮੰਗੂ ਵੀਰ ਆ ਤੇ ਓਨਾ ਹੀ ਪਾਣੀ ਆ ਜਿਹੜਾ ਕਿ ਇੱਕ ਹਿਸਾਬ ਦਾ ਇਹ ਆ ਵੀ ਜੇ ਵੀਰ ਜੀ ਹੁਣੀ ਆਪਣੀ ਪੈਲੀ 'ਚ ਵੀ ਨਹੀਂ ਜਾ ਸਕਦੇ, ਪੈਲੀ 'ਚ ਜਾਣ ਤੇ ਡੁੱਬ ਵੀ ਸਕਦੇ ਆ ਜਿਹੜੇ ਹਿਸਾਬ ਨਾਲ। ਤੇ ਮੰਗੂ ਵੀਰ ਜੀ, ਤੁਸੀਂ ਫਿਰ ਕੀ ਕਹਿਣਾ ਚਾਹੁੰਦੇ ਜੇ?
ਅਸੀਂ ਇਹੋ ਕਹਿਣਾ ਚਾਹੁੰਦੇ, ਵੀਰ ਭਰਾ ਮਦਦ ਕਰਨ ਆਪਣੀ, ਥੋੜ੍ਹਾ ਬਹੁਤਾ ਸਹਿਯੋਗਦਾਨ ਪਾਉਣ, ਫੇਰ ਪੈਰਾਂ ਸਿਰ ਹੋਈਏ।
ਹਾਂਜੀ ਹਾਂਜੀ, ਇਹ ਆ ਵੀ ਚਲੋ ਜਿੰਨਾ ਕੋਈ ਹੋ ਸਕਦਾ ਓਨਾ ਕੁ ਜ਼ਰੂਰ ਕਰੇ ਹਨਾ।
ਹਾਂਜੀ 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 ਹਾਂਜੀ।
ਤੇ ਆਪਣਾ ਨੰਬਰ ਬੋਲ ਦਿਓ ਵੀ ਕਿੱਦਾਂ ਕੋਈ।
8567614511, 8567614511।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਬਾਕੀ ਕੋਈ ਫੋਨ ਵੀ ਤੁਹਾਨੂੰ ਲਾ ਲੇ ਹਨਾ, ਕੋਈ ਕਿਸੇ ਨੇ ਆਉਣਾ ਵਾ ਆ ਵੀ ਜਾਵੇ, ਸਾਰੀਆਂ ਚੀਜ਼ਾਂ ਵੇਖ ਲੈਣਾ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਕਹਿੰਦੇ ਵੀ ਜੋ ਤੂੜੀ, ਪਸ਼ੂਆਂ ਦਾ ਚਾਰਾ ਹਨਾ, ਸਾਰਾ ਕੁਝ ਰੁੜ ਗਿਆ ਵਾ।
ਹਾਂਜੀ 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 ਭਾਜੀ।
ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਆਹ ਪੈਲੀ ਤੁਹਾਨੂੰ ਘੇਰਾ ਘੇਰਾ ਦਿਖਾ ਦਿੰਦੇ ਆ। ਆਹ ਦੇਖ ਸਕਦੇ ਆ, ਪਾਣੀ ਹਜੇ ਵੀ ਖਲੋਤਾ ਵਾ ਪੂਰਾ ਜਿਹੜਾ ਪਾਣੀ ਆ। ਬੰਬੀ ਵੀ ਇੱਕ ਕੋਠਾ ਉੱਧਰ ਵੀ ਆ, ਉਹ ਵੀ ਸਾਰਾ ਡਿੱਗ ਗਿਆ ਵਾ। ਦੇਖ ਸਕਦੇ ਮੋਟਰਾਂ ਮੋਟਰਾਂ ਵੀ ਵਿੱਚੇ ਡਿੱਗ ਗਈਆਂ ਬੰਬੀਆਂ ਵਾਲੇ ਸਭ। ਤੇ ਆਹ ਸਾਰੀ ਵੀਰ ਦੀ ਪੈਲੀ ਆ ਜਿਹੜਾ ਹੁਣ ਵੀ ਜਿਹੜਾ ਵਾ ਇਹਦੇ ਵਿੱਚ 5-5 ਫੁੱਟ ਤੇ ਜਿਹੜਾ ਪਾਣੀ ਹੈਗਾ ਹੀ ਆ ਹੱਲੇ ਵੀ। ਤੇ ਬਾਕੀ ਸਾਡੀ ਵੀ ਬੇਨਤੀ ਇਹੀ ਆ ਵੀ ਵੀਰ ਵੱਧ ਤੋਂ ਵੱਧ ਜਿਹੜੀ ਆ ਵੀਰ ਦੀ ਜਿੰਨੀ ਵੀ ਮਦਦ ਹੋ ਸਕਦੀ ਆ ਕਰਨ। ਇਹ ਆ ਵੀ ਇਹ ਵੀ ਸੇਵਾ ਆ ਜਿਹੜੀ, ਜਿਹੜੇ ਵੀਰ ਨਹੀਂ ਆ ਸਕਦੇ ਉਹ ਇਸ ਤਰ੍ਹਾਂ ਹੀ ਕੋਈ ਵੀਰ ਦੀ ਸੇਵਾ ਕਰਦੇ ਨੇ। ਇਹ ਆ ਵੀ ਸੇਵਾ ਚਲੋ ਕਰਨ ਦੇ ਆ ਤੇ ਜਿਹੜੀ ਸਹੀ ਜਗ੍ਹਾ ਪਹੁੰਚੇ, ਜਿੱਥੇ ਅਸਲੀ 'ਚ ਜ਼ਰੂਰਤ ਆ ਉੱਥੇ ਸੇਵਾ ਪਹੁੰਚਣੀ ਚਾਹੀਦੀ ਆ ਜਿਹੜੀ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ।